ਰਹਿਣ ਦਿਓ। ਹੈਲੋ। ਇੱਧਰ। ਬਿਜਲੀ ਘਰ ਦੇ ਹਾਲ ਵੇਖ ਲਓ। ਪ੍ਰਦੀਪ ਭਾਈ। ਇੱਕ, ਦੋ, ਤਿੰਨ। ਹੈਲੋ, ਓ ਵੀਰ ਜੀ, ਓ ਯਾਰ, ਤੁਸੀਂ ਗੇਟ ਵੀ ਖੁੱਲ੍ਹਾ ਛੱਡਿਆ ਬਾਹਰ ਦਾ, ਨਾ ਕੋਈ ਉੱਤੇ ਹੈਗਾ ਵਾ। ਕਿੱਥੇ ਡਿਊਟੀ ਅਫਸਰ ਕੌਣ ਹੈ ਮਹਿਕਮੇ ਦਾ? ਭਾਈ ਸਾਹਿਬ, ਡਿਊਟੀ ਅਫਸਰ ਕੌਣ ਹੈ? ਡਿਊਟੀ ਅਫਸਰ ਕੌਣ ਹੈ? ਲਾਈਟ ਜਗਾਈਂ ਜਰਾ ਯਾਰ। ਡਿਊਟੀ ਅਫਸਰ ਕੌਣ ਜੇ? ਇਹ ਡਿਊਟੀ ਅਫਸਰ ਦਾ ਹਾਲ ਦੇਖ ਲਓ। ਇਹ ਆ ਜੀ, ਇਹ ਭਾਈ ਸਾਹਿਬ, ਭਾਜੀ ਤੁਸੀਂ ਕੀ ਨਾਂ ਤੁਹਾਡਾ? ਤੇ ਬਾਹਰ ਦਾ ਬੂਹਾ ਖੁੱਲ੍ਹਾ ਹੈ, ਜਿਹੜਾ ਮਰਜ਼ੀ ਚੋਰੀ ਚੋਰੀ ਕਰ ਲੇ। ਹਾਂਜੀ, ਬੰਦ ਕਰਕੇ ਇੱਧਰ ਆਓ, ਤੁਸੀਂ ਆ ਕੇ ਦੇਖੋ। ਇਹ ਡਿਊਟੀ ਅਫਸਰ ਜੇ, ਇਹ ਦੇਖੋ ਇਹਨਾਂ ਦਾ ਹਾਲ। ਸਵੇਰੇ ਘਰ ਵੀ ਸੁੱਤੇ ਤੇ ਰਾਤੀ ਘਰ ਵੀ ਸੁੱਤੇ। ਭਾਈ ਸਾਹਿਬ ਜੀ, ਡਿਊਟੀ ਅਫਸਰ ਜੇ ਤੁਸੀਂ? ਤੁਸੀਂ ਹੁਣੇ ਉਹ ਕਹਿੰਦੇ ਡਿਊਟੀ ਅਫਸਰ ਆ, ਸਿਕਿਉਰਟੀ ਗਾਰਡ ਕੌਣ ਹੈ? ਸਿਕਿਉਰਟੀ ਗਾਰਡ ਕੌਣ ਤੁਹਾਡੇ ਚੋਂ? ਸਿਕਿਉਰਟੀ ਗਾਰਡ ਤੁਸੀਂ ਜੇ? ਤੇ ਡਿਊਟੀ ਅਫਸਰ ਤੁਸੀਂ ਜੇ?
ਮੈਂ ਤਾਂ ਲਾਈਨਮੈਨ।
ਲਾਈਨਮੈਨ ਜੇ?
ਬੰਦ ਕਰਾਉਣਾ।
ਹਾਂਜੀ, ਸਾਰੇ ਸੁੱਤੇ ਮੰਜਿਆਂ ਤੇ, ਬਾਹਰ ਜਿਹੜਾ ਮਰਜ਼ੀ ਕੋਈ ਜਿਹੜਾ ਮਰਜ਼ੀ ਕੁਛ ਲਾਈਏ। ਮੈਂ ਐਸਡੀਓ ਸਾਹਿਬ ਨਾਲ ਗੱਲ, ਐਸਡੀਓ ਸਾਹਿਬ ਨਾਲ ਨੰਬਰ ਲਾਈਂ ਇਹਦਾ। ਤੁਸੀਂ ਸਿਕਿਉਰਟੀ ਗਾਰਡ ਜੇ?
ਹਾਂਜੀ, ਹਾਂਜੀ।
ਤੇ ਸਿਕਿਉਰਟੀ ਗਾਰਡ ਕਿਹੜੀ ਡਿਊਟੀ ਤੁਹਾਡੀ? ਕੰਮ ਕੀ ਹੈ? ਹਾਂਜੀ, ਇਹ ਗੇਟ ਹਕੀਮਾਂ ਬਿਜਲੀ ਘਰ ਦਾ ਹਾਲ ਹੈਗਾ। ਕੰਮ ਕੀ ਤੁਹਾਡਾ? ਡਿਊਟੀ ਕਿੱਥੇ ਤੁਹਾਡੀ ਭਾਈ ਸਾਹਿਬ? ਵੀਰ ਜੀ, ਤੁਹਾਨੂੰ ਪੁੱਛ ਰਿਹਾ, ਡਿਊਟੀ ਕਿੱਥੇ? ਨਾਮ ਕੀ ਤੁਹਾਡਾ?
ਹਾਂਜੀ।
ਨਾਮ ਕੀ ਤੁਹਾਡਾ?
ਜਤਿੰਦਰਪਾਲ।
ਤੇ ਡਿਊਟੀ ਕੀ ਕਰਦੇ ਤੁਸੀਂ?
ਸਿਕਿਉਰਟੀ ਡਿਊਟੀ।
ਤੇ ਇਹ ਮੰਜੇ ਤੇ ਸਿਕਿਉਰਟੀ ਗਾਰਡ ਦੀ ਡਿਊਟੀ ਹੁੰਦੀ ਹੈ? ਬਾਹਰ ਤਾਲੇ ਖੁੱਲ੍ਹੇ ਹੋਣ, ਸਭ ਕੁਝ ਖੁੱਲ੍ਹਾ ਹੋਵੇ ਤੇ ਤੁਸੀਂ ਸਿਕਿਉਰਟੀ ਗਾਰਡ ਕਰ ਰਹੇ ਜੇ। ਵਾਹ, ਪੰਜਾਬ ਦਾ ਹਾਲ ਹੈ, ਹਨਾ? ਭਾਈ ਸਾਹਿਬ, ਤੁਹਾਡੇ ਕੋਲ ਪੁੱਛ ਰਹੇ ਹਾਂ।
ਹਾਂਜੀ, ਹਾਂਜੀ।
ਜਵਾਬ ਦਿਓ ਨਾ। ਸਿਕਿਉਰਟੀ ਗਾਰਡ ਮੰਜੇ ਤੇ ਸੁੱਤਾ ਹੁੰਦਾ ਕਿ ਜਾਗਦਾ ਹੁੰਦਾ ਰਾਤ ਨੂੰ?
ਨਹੀਂ, ਗੇਟ ਲਾ ਕੇ ਸੋ ਜਾਂਦੇ ਜੇ?
ਨਹੀਂ, ਨਹੀਂ।
ਗੇਟ ਤੇ ਇਹ ਸੁੱਤੇ, ਸਾਰੇ ਸੁੱਤੇ ਜੇ?
ਉਹ ਸੁੱਤੇ ਨਹੀਂ ਯਾਰ।
ਤੇ ਸੁੱਤੇ ਆ, ਤੁਹਾਡਾ ਸਿਕਿਉਰਿਟੀ ਗਾਰਡ ਸੁੱਤਾ ਹੈ, ਤੁਸੀਂ ਸੁੱਤੇ ਜੇ, ਲਾਈਨਮੈਨ ਤੁਹਾਡਾ ਸੁੱਤਾ ਵਾ। ਇਸ ਤੋਂ ਵੱਡੀ ਕਿਹੜੀ ਗੱਲ ਹੈਗੀ? ਲਾਈਨਮੈਨ ਸਾਹਿਬ, ਨਾਮ ਕੀ ਤੁਹਾਡਾ?
ਅਜੀਤ ਸਿੰਘ।
ਅਜੀਤ।
ਮੈਂ ਤੇ ਹੁਣ ਮੁੰਡੇ ਨੂੰ ਬੰਦ ਕਰਕੇ ਭੁਗਤਾਂ।
ਭਾਈ ਸਾਹਿਬ, ਤੁਸੀਂ ਸੁੱਤੇ ਅੱਧਾ ਘੰਟਾ ਆ ਗਿਆ, ਸਾਨੂੰ ਆਵਾਜ਼ਾਂ ਮਾਰਦੇ, ਮੇਰੇ ਕੋਲ ਸਾਰੀ ਵੀਡੀਓ ਆ। ਤੁਸੀਂ ਕਹਿੰਦੇ ਹੁਣ ਸੁੱਤੇ ਜੇ, ਹੁਣੇ ਆਏ ਜੇ।
5 ਮਿੰਟ ਵੀ ਨਹੀਂ ਭਾਜੀ ਹੋਏ, 5 ਮਿੰਟ ਮੰਜੇ ਤੇ ਮੈਂ।
ਭਾਜੀ, ਮੈਂ ਵੀਡੀਓ ਵਿਖਾਉਣਾ ਅੱਧੇ ਘੰਟੇ ਦੀ ਤੁਹਾਨੂੰ। ਕਮਾਲ ਆ ਯਾਰ। ਇਹ ਸਿਕਿਉਰਿਟੀ ਗਾਰਡ ਸਾਹਿਬ ਦੇਖੋ ਜਿਹੜੇ ਗੇਟ ਕੀਮਾ ਦੇ। ਆਓ ਜਰਾ ਤੁਹਾਨੂੰ ਪਹਿਲੇ ਗੇਟ ਵਿਖਾਈਏ, ਆਓ ਬਾਹਰ ਆਓ। ਸਿਕਿਉਰਿਟੀ ਗਾਰਡ ਸਾਹਿਬ, ਆਓ ਆਓ, ਤੁਸੀਂ ਵੀ ਆਓ। ਤੁਹਾਡਾ ਤੁਸੀਂ ਕਹੀ ਇੱਥੇ ਭਾਈ ਮਹਿਕਮੇ 'ਚ ਕਿਹੜੀ ਡਿਊਟੀ ਤੁਹਾਡੀ?
ਉਹ ਮੇਰੀ ਇੱਥੇ ਦੇ ਸਬ ਸਟੇਸ਼ਨ ਦੀ ਆ।
ਹਾਂਜੀ।
ਸਬ ਸਟੇਸ਼ਨ ਦੀ ਕਿਹੜੀ?
ਹਾਂ, ਦੇਖੋ ਬਾਹਰ ਤੁਸੀਂ।
ਇਹ ਬੰਦ ਕਰਾ ਕੇ ਇਹ ਹੁਣੇ ਲੈ ਕੇ ਗਿਆ ਵਾ, ਬਾਹਰ ਨੂੰ ਗਿਆ ਵਾ। ਮੈਂ ਇੱਥੇ, ਮੈਂ ਕਿਹਾ ਇਹਨੂੰ ਕਿਹਾ ਬੂਹਾ ਬੰਦ।
ਭਾਜੀ, ਕਿਤੇ ਅੱਗ ਲੱਗ ਜੇ, ਕੋਈ ਕਾਂਡ ਹੋ ਜੇ, ਤੁਸੀਂ ਕੌਣ ਜ਼ਿੰਮੇਵਾਰ ਹੈਗਾ, ਤੁਸੀਂ ਦੱਸੋ। ਐਕਟਿਵਾ ਦੀ ਚਾਬੀ ਬਾਹਰ ਹੈ ਨਾਲ। ਤੁਸੀਂ ਦੇਖੋ ਬਾਹਰ ਕੀ ਹਾਲ ਹੈ। ਇਹ ਦੇਖੋ ਗੇਟ ਦੇ, ਇੱਥੋਂ ਅਸੀਂ ਐਂਟਰ ਹੋਏ ਆ ਵੀਡੀਓ ਬਣਾ ਕੇ। ਇਹ ਇਹਨਾਂ ਦੇ ਮਹਿਕਮੇ ਦੀ ਐਕਟਿਵਾ ਵਾ, ਇਹ ਨਾਲ ਲੱਗੀ ਹੈ ਚਾਬੀ, ਜਿਹੜਾ ਮਰਜ਼ੀ ਕੋਈ ਲਾਈਏ। ਸਾਹਮਣੇ ਵੀ ਦਫ਼ਤਰ ਖੁੱਲ੍ਹਾ ਵਾ। ਇਹ ਦੇਖੋ ਗੇਟ।
ਮਹੱਲੇ ਦੀ ਬੱਤੀਆਂ ਗਈਆਂ ਤੇ ਇਹਨਾਂ ਦੇ ਪੱਖੇ ਚੱਲਦੇ ਪਏ ਨੇ ਉੱਦਾਂ।
ਮੁਹੱਲੇ ਦੀ ਸਾਰੀ ਬੱਤੀ ਗਈ ਆ, ਇਹਨਾਂ ਦੇ ਗੇਟ ਚੱਲ ਰਹੇ ਨੇ।
ਪੱਖੇ ਚੱਲਦੇ ਪਏ, ਕੋਈ ਹੈਗਾ ਵੀ ਨਹੀਂ ਅੰਦਰ ਕਮਰੇ 'ਚ।
ਕੀ ਨਾਮ ਕੀ ਜੀ ਤੁਹਾਡਾ?
ਜਤਿੰਦਰਪਾਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਵਰਪਾਲਾਂ ਤੋਂ।
ਤੇ ਕਿਹੜੀ ਜਗ੍ਹਾ ਲੱਗੇ ਜੇ ਤੁਸੀਂ ਡਿਊਟੀ ਕਰ ਰਹੇ ਜੀ?
ਤੇ ਇੱਥੇ ਕੀ ਮਾਲੇ ਕਰਦੇ
ਕੀ ਮਾਲੇ ਕਿਹੜੀ ਜਗ੍ਹਾ?
ਆਪਣੇ ਆਪ ਬਿਜਲੀ ਘਰ।
ਤੇ ਕਿਹੜੀ ਡਿਊਟੀ ਤੁਹਾਡੀ ਔਰ ਤੁਸੀਂ ਇਸ ਟਾਈਮ ਕੀ ਕਰ ਰਹੇ ਸੀ?
ਸਿਕਿਉਰਿਟੀ ਗਾਰਡ ਦੀ ਸਰ।
ਤੁਹਾਡੀ ਕਿਹੜੀ ਡਿਊਟੀ ਸੀ, ਤੁਸੀਂ ਇਸ ਟਾਈਮ ਕੀ ਕਰ ਰਹੇ ਸੀ? ਡਿਊਟੀ ਕਾਹਦੀ ਸੀ ਤੁਹਾਡੀ? ਗੇਟ ਕੀ ਮਾਂ ਬਿਜਲੀ ਘਰ ਦੇ ਵਿੱਚ ਡਿਊਟੀ ਕਾਹਦੀ ਸੀ? ਸਿਕਿਉਰਿਟੀ ਗਾਰਡ ਦੀ?
ਹਾਂਜੀ ਹਾਂਜੀ।
ਤੇ ਤੁਸੀਂ ਇਸ ਟਾਈਮ ਸੋ ਰਹੇ ਸੀ?
ਹਾਂਜੀ।
ਸੋ ਰਹੇ ਸੀ?
ਹਾਂਜੀ ਹਾਂਜੀ।
ਸੋਣਾ ਜ਼ਰੂਰੀ ਹੈ, ਜਿਹੜਾ ਮਰਜ਼ੀ ਕੋਈ ਚੋਰੀ ਵਗੈਰਾ ਹੋ ਜੇ ਕੋਈ।
ਨਹੀਂ ਸਰ, ਉਹ ਚਲੋ ਗਲਤੀ ਹੋ ਗਈ।
ਭਾਜੀ, ਤੁਸੀਂ ਰੋਜ਼ ਹੀ ਸੁੱਤੇ ਹੁੰਦੇ ਜੇ ਗੇਟ ਮਾਰ ਕੇ ਉਹ ਤੇ ਰਬੋਈ, ਅੱਜ ਗੇਟ ਖੁੱਲ੍ਹਾ ਹੈ।
ਨਹੀਂ ਸਰ, ਰੋਜ਼ ਨਹੀਂ ਹੁੰਦਾ।
ਤੁਹਾਨੂੰ ਜਿਹੜੇ ਜਿਨ੍ਹਾਂ ਨੇ ਤੁਹਾਨੂੰ ਸਿਕਿਉਰਿਟੀ ਗਾਰਡ ਰੱਖਿਆ, ਉਹਨਾਂ ਨੇ ਕੀ ਕਿਹਾ? ਇੱਕ ਘੰਟਾ ਡਿਊਟੀ ਕਰੋ, ਬਾਅਦ 'ਚ ਸੋ ਜਾਓ?
ਨਹੀਂ ਨਹੀਂ ਸਰ।
ਤੇ ਫਿਰ ਤੁਸੀਂ ਆਪਣੀ ਮਰਜ਼ੀ ਨਾਲ ਸੁੱਤੇ ਨਾ? ਦੱਸੋ ਤੇ ਸਹੀ।
ਚਲੋ ਸਰ, ਗਲਤੀ ਹੋ ਗਈ।
ਗਲਤੀ ਸਾਡੇ ਕੋਲ ਕਾਹਦੀ ਗਲਤੀ ਮੰਗ ਰਹੇ ਜੇ ਤੁਸੀਂ? ਇਹ ਦੱਸੋ, ਤੁਸੀਂ ਸੁੱਤੇ ਕਿ ਨਹੀਂ ਸੁੱਤੇ?
ਹਾਂਜੀ, ਸੁੱਤੇ ਸਰ, ਗਲਤੀ ਹੋ ਗਈ।
ਸੁੱਤੇ ਸੀ ਨਾ?
ਹਾਂਜੀ।
ਕਿੰਨੀ ਦੇਰ ਦੇ ਸੁੱਤੇ? ਸੱਚ ਬੋਲਣਾ, ਸਾਨੂੰ ਤੇ ਪਤਾ, ਸਾਡੇ ਕੋਲ ਸਾਰਾ ਰਿਕਾਰਡ ਹੈ। ਤੁਸੀਂ ਕਿੰਨੀ ਦੇਰ ਦੇ ਸੁੱਤੇ ਜੇ? ਸੱਚ ਬੋਲਣਾ।
ਅਸੀਂ ਸਰ 10-11 ਵਜੇ ਤੱਕ ਜਾਗਦੇ ਰਹੀਦਾ ਵਾ।
10 ਤੋਂ 11 ਵਜੇ ਤੱਕ ਜਾਗਦੇ ਰਹਿੰਦੇ, ਉਸ ਤੋਂ ਬਾਅਦ ਸੋ ਜਾਂਦੇ। ਤੇ ਸਵੇਰੇ ਕਿੰਨੇ ਵਜੇ ਉੱਠ ਕੇ ਤੁਸੀਂ ਆਪਣਾ ਘਰ ਚਲੇ ਜਾਂਦੇ?
ਨਹੀਂ ਤੇ
6 ਵਜੇ?
ਨਹੀਂ ਨਹੀਂ ਨਹੀਂ।
ਹਾਂਜੀ।
ਸਵੇਰੇ ਇੱਥੋਂ ਜਾਈਦਾ 7-8 ਵਜੇ।
7-8 ਵਜੇ?
ਹਾਂਜੀ ਹਾਂਜੀ।
ਅੱਛਾ, 12 ਵਜੇ ਤੋਂ ਬਾਅਦ ਸੋ ਕੇ 7-8 ਵਜੇ ਉੱਠ ਕੇ ਘਰ।
ਨਹੀਂ ਸਰ, ਘੰਟਾ ਵੀ ਅੱਖ ਲੱਗੀ ਤੇ ਲਾਈ ਦੀ ਹੈ, ਨਹੀਂ ਮੁੜ ਕੇ ਬਾਅਦ 'ਚ ਜਾਗਦੇ ਰਹੀਦਾ।
ਘੰਟਾ ਕੁ ਅੱਖ ਲੱਗਦੀ?
ਹਾਂਜੀ ਹਾਂਜੀ।
ਤੇ ਜੇ ਕੋਈ ਚੋਰੀ ਹੋ ਜਾਏ, ਉਹਦਾ ਜ਼ਿੰਮੇਵਾਰ ਤੁਸੀਂ ਹੈ ਜਾਂ ਸਰਕਾਰ ਹੈ ਜਾਂ ਬਿਜਲੀ ਮਹਿਕਮਾ ਹੈ? ਦੱਸੋ ਜੀ। ਕੋਈ ਭਾਣਾ ਵਰਤ ਜੇ, ਕਿਸੇ ਇਲਾਕੇ 'ਚ ਅੱਗ ਲੱਗ ਜੇ, ਕੋਈ ਬੱਤੀ ਬੁਝਾਉਣੀ ਪੈ ਜੇ, ਫਿਰ ਉਹਦਾ ਕੌਣ ਜ਼ਿੰਮੇਵਾਰ ਹੈ?
ਉਹ ਸਰ ਉਹ ਤਾਂ ਸਰ ਚਲੋ ਸਾਡੀ ਗਲਤੀ ਆ।
ਗਲਤੀ ਹੈ ਤੁਹਾਡੀ?
ਹਾਂਜੀ ਹਾਂਜੀ।
ਤੇ ਐਸਡੀਓ ਸਾਹਿਬ ਨੂੰ ਫੋਨ ਕਰਕੇ ਦੱਸਿਆ ਸੀ ਤੁਸੀਂ ਕਿ ਮੈਂ ਸੌਣ ਲੱਗਾ?
ਨਹੀਂ ਤੇ ਸਰ, ਮੈਂ ਥੋੜ੍ਹਾ SDO ਕਹਿਣਾ ਵਾ, ਸਾਡੇ ਨਾਲ ਉਹ ਸਰਕਾਰੀ ਬੰਦੇ ਹੁੰਦੇ ਆ।
ਤੇ ਸਰਕਾਰੀ ਬੰਦਿਆਂ ਨੂੰ ਤੁਸੀਂ ਦੱਸਿਆ ਕਿ ਮੈਂ ਸੌਣ ਲੱਗਾ? ਉਹਨਾਂ ਨੂੰ ਦੱਸਿਆ ਸੀ ਕਿ ਮੈਨੂੰ ਨੀਂਦਰ ਆਉਂਦੀ, ਮੈਂ ਸੌਣ ਲੱਗਾ, ਜਾਂ ਤੁਸੀਂ ਜਾਗਦੇ ਹੋ?
ਨਹੀਂ ਸਰ।
ਨਹੀਂ ਦੱਸਿਆ ਸੀ? ਉਹ ਵੀ ਨਾਲ ਸੁੱਤੇ ਸੀ?
ਨਹੀਂ ਸਰ।
ਮੇਰੇ ਕੋਲ ਵੀਡੀਓ ਹੋ ਗਈ, ਉਹ ਨਾਲ ਸੁੱਤੇ ਤੁਹਾਡੇ। ਇਹ ਤਿੰਨ ਮੰਜੇ ਬਾਹਰ ਡੱਠੇ ਆ, ਉਹ ਤੁਹਾਨੂੰ ਦਿਖਾਵਾਂ। ਇੱਕ ਤੇ ਤੁਸੀਂ ਸੁੱਤੇ ਜੇ ਤੇ ਦੋ ਤੇ ਤੁਹਾਡੇ ਮੁਲਾਜ਼ਮ ਸੁੱਤੇ ਸਰਕਾਰੀ। ਸੁੱਤੇ ਕਿ ਨਹੀਂ ਸੁੱਤੇ?
ਨਹੀਂ ਸਰ, ਉਹਨਾਂ ਮੈਂ ਕੀ ਆਖਦਾ, ਮੈਂ ਚਲੋ ਮੰਨਦਾ।
ਨਹੀਂ ਸੁੱਤੇ, ਤੁਹਾਡੇ ਨਾਲ ਸੁੱਤੇ ਕਿ ਨਹੀਂ ਸੁੱਤੇ?
ਨਹੀਂ ਸਰ, ਮੈਂ ਆਪਣੀ ਗਲਤੀ ਮੰਨਦਾ ਵਾਂ।
ਉਹ ਸੁੱਤੇ ਕਿ ਨਹੀਂ ਸੁੱਤੇ?
ਉਹ ਸਰ ਉਹਨਾਂ ਨੂੰ ਪੁੱਛੋ ਨਾ, ਮੈਂ ਤਾਂ ਆਪਣੀ ਗਲਤੀ ਮੰਨ ਗਿਆ, ਮੇਰੀ ਅੱਖ ਲੱਗ ਗਈ।
ਠੀਕ ਠੀਕ। ਭਾਈ ਸਾਹਿਬ, ਤੁਹਾਨੂੰ ਪੁੱਛ ਰਿਹਾ ਕੀ ਡਿਊਟੀ ਹੈ ਤੁਹਾਡੀ, ਕਿਹੜੇ ਮਹਿਕਮੇ 'ਚ ਲੱਗੇ ਜੇ?
bijliboard 'ਚ।
ਹਾਂਜੀ, ਕੀ ਨਾਮ ਤੁਹਾਡਾ?
ਅਜੀਤ ਸਿੰਘ।
ਅਜੀਤ ਸਿੰਘ। ਕੀ ਡਿਊਟੀ ਹੈ ਤੁਹਾਡੀ ਉੱਥੇ?
ਮੇਰੀ ਇੱਥੇ ਬੰਦ ਕਰਨ ਦੀ, ਚਾਲੂ ਕਰਨ ਦੀ।
ਹਾਂਜੀ।
ਬੰਦ ਕਰਨ ਦੀ, ਚਾਲੂ ਕਰਨ ਦੀ।
ਕੋਈ ਐਮਰਜੈਂਸੀ ਹੋਵੇ, ਤੁਸੀਂ ਬੰਦ ਕਰਦੇ ਹੋ ਤੇ ਤੁਸੀਂ ਚਾਲੂ ਕਰਦੇ ਹੋ?
ਨਹੀਂ, ਬੰਦੇ ਸਾਡੇ ਆਖਣ ਤੇ ਬੰਦ ਕਰੀ ਦੀ ਆ।
ਹਾਂ ਹਾਂ, ਬੰਦੇ ਤੁਹਾਡੇ ਆ।
ਜਿੰਨਾ ਕੁ।
ਹਾਂ, ਕੋਈ ਐਮਰਜੈਂਸੀ ਨੂੰ ਬੰਦ ਕਰਵਾਉਂਦੇ ਆ।
ਹਾਂਜੀ।
ਉਹੀ ਡਿਊਟੀ ਹੈ ਨਾ ਤੁਹਾਡੀ, ਲਾਈਨਮੈਨ ਦੀ ਡਿਊਟੀ ਹੈ?
ਹਾਂਜੀ।
ਤੇ ਇੱਥੇ ਤੁਸੀਂ ਸੁੱਤੇ ਆਰਾਮ ਨਾਲ, ਜੇ ਕੋਈ ਐਮਰਜੈਂਸੀ ਆ ਜੇ?
ਨਹੀਂ ਸੁੱਤੇ ਤਾਂ ਭਾਜੀ ਅਜੇ ਤੇ 2 ਮਿੰਟ ਵੀ ਨਹੀਂ ਮੈਨੂੰ ਉੱਥੇ ਬੈਠੇ ਨੂੰ ਹੋਏ।
ਭਾਈ ਸਾਹਿਬ, ਅੱਧੇ ਘੰਟੇ ਤੋਂ ਵੱਧ ਮੈਨੂੰ ਹੋ ਗਿਆ, ਮੇਰੇ ਕੋਲ ਵੀਡੀਓ ਆ।
ਉਹ ਨਹੀਂ ਭਾਜੀ, ਅੱਧੇ ਘੰਟੇ ਤੋਂ ਵੱਧ ਕਿੱਥੇ?
ਭਾਜੀ, ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ, ਇਸ ਤੋਂ ਵੱਡਾ ਕਿਹੜਾ ਪ੍ਰੂਫ ਹੈ? ਅੱਧੇ ਘੰਟੇ ਤੋਂ ਵੱਧ ਜੇ ਕੋਈ ਐਮਰਜੈਂਸੀ ਪਈ, ਰੱਬ ਨਾ ਕਰੇ ਕਿਤੇ ਅੱਗ ਹੀ ਲੱਗੀ ਹੋਵੇ।
5 ਮਿੰਟ ਹੋਏ ਆ ਵੀ। ਉਸੇ ਵੇਲੇ ਮੁੰਡੇ ਫੋਨ ਕਰਦੇ, ਉਸੇ ਵੇਲੇ ਉੱਠ ਕੇ ਬੰਦ ਕਰੀ ਦੀ ਆ, ਫੇਰ ਚਾਲੂ ਕਰੀ ਦੀ ਆ।
ਜੇ ਕਿਤੇ ਅੱਗ ਹੀ ਲੱਗੀ ਹੋਵੇ। ਅੱਛਾ ਚਲੋ ਠੀਕ ਹੈ, ਤੁਸੀਂ ਸੁੱਤੇ ਜੇ, ਤੁਹਾਡਾ ਸਿਕਿਉਰਿਟੀ ਗਾਰਡ ਕਿਉਂ ਸੁੱਤਾ? ਜੇ ਚੋਰੀ ਹੋ ਜੇ, ਜੇ ਕੋਈ ਘਟਨਾ ਵਾਪਰ ਜੇ, ਫੇਰ ਉਹਦਾ ਕੌਣ ਜ਼ਿੰਮੇਵਾਰ, ਤੁਸੀਂ ਜਾਂ ਮਹਿਕਮਾ ਜਾਂ ਸਰਕਾਰ? ਦੱਸੋ ਕੌਣ ਜ਼ਿੰਮੇਵਾਰ?
ਚੋਰੀ ਚੋਰੀ ਮਹਾਰਾਜ ਕਿੱਥੋਂ ਹੋ ਜੂਗੀ, ਜਾਗਣ ਤੇ ਡੇ ਆ।
ਤੇ ਜੇ ਇੱਥੇ ਕੋਈ ਭਾਣਾ ਵਰਤ ਜੇ, ਕੌਣ ਜ਼ਿੰਮੇਵਾਰ ਹੈ? ਗੇਟ ਤੁਹਾਡਾ ਬਾਹਰ ਦਾ ਖੁੱਲ੍ਹਾ, ਤੁਸੀਂ ਡਰਿੰਕ ਕੀਤੀ ਹੋਈ ਹੈ, ਨਸ਼ਾ ਕੀਤਾ ਕੋਈ?
ਨਾ ਨਾ, ਸਾਡੇ 'ਚ ਪੀਂਦਾ ਕੋਈ ਨਹੀਂ ਤੇ।
ਪੀਂਦਾ ਕੋਈ ਨਹੀਂ, ਤੇ ਫਿਰ ਗੇਟ ਕਰੀ ਗੱਲੋਂ ਖੁੱਲ੍ਹਾ ਰਹਿ ਗਿਆ?
ਉਹ ਗੇਟ ਭਾਜੀ ਇੱਥੇ ਜਈ ਆਇਆ ਸੀ ਆਪਣਾ ਉਧਰ ਦਾ ਤਿਲੀ ਭੰਨੇ ਦਾ।
ਅੱਛਾ ਜੀ।
ਉਹ ਕਰਾ ਕੇ ਗਿਆ ਤੇ ਉਹਨਾਂ ਨੂੰ ਫਿਰ ਇਹਨੇ ਜਈ ਸਾਹਿਬ ਨੇ ਆਖਿਆ ਵੀ ਬੂਹਾ ਬੰਦ ਕਰ ਜੀ।
ਅੱਛਾ, ਤੇ ਫਿਰ ਬੂਹਾ ਤੇ ਖੁੱਲ੍ਹਾ ਹੀ ਆ।
ਬੂਹਾ ਬੰਦ, ਬੂਹਾ ਜਦੋਂ ਖੁੱਲੀ ਤੇ ਚਿਕਟਣੀ ਖੁੱਲੀ ਤੋਂ ਖੁੱਲ ਕੇ ਗਏ ਹੋਣਾ ਸੀ।
ਤੇ ਭਾਈ ਸਾਹਿਬ, ਤੁਸੀਂ ਸੁੱਤੇ ਹੋ ਤੇ ਤਦ ਹੀ ਬੂਹਾ ਖੁੱਲ੍ਹਾ ਵਾ। ਜੇ ਉਹ ਕਰਾ ਕੇ ਗਿਆ ਤੇ ਤੁਹਾਡਾ ਫਰਜ਼ ਬਣਦਾ ਬੂਹਾ ਮਾਰਨਾ, ਜਾਂ ਤੁਹਾਡੇ ਸਿਕਿਉਰਿਟੀ ਗਾਰਡ ਦਾ ਫਰਜ਼ ਬਣਦਾ ਬੂਹਾ ਮਾਰਨਾ?
ਉਹ ਕਿਸੇ ਨੇ ਨਹੀਂ ਮਾਰਨਾ, ਤੁਸੀਂ ਆਪਣਾ ਮਜ਼ੇ ਨਾਲ ਸੁੱਤੇ ਜੇ।
ਉਹ ਨਹੀਂ ਲੱਗਣਾ।
ਦੱਸੋ ਨਾ।
ਇਹ 5 ਮਿੰਟ ਵੀ ਨਹੀਂ ਲੰਮੇ ਪਏ ਤੇ ਉਹ ਕੁਰਸੀ ਤੇ ਪਏ।
ਚਲੋ ਇਹ ਤੇ ਤੁਹਾਨੂੰ ਵੀਡੀਓ ਦੱਸੇਗੀ ਤੁਸੀਂ 5 ਮਿੰਟ ਪਏ ਕਿ ਕਿੰਨੀ ਦੇਰ ਪਏ ਔਰ ਕਿਹੜੀ ਡਿਊਟੀ ਹੈ ਤੁਹਾਡੇ ਕੋਲ ਇੱਥੇ।
ਮੈਂ ਸ਼ਰਨਜੀਤ ਸਿੰਘ ਐਸਐਸਏ ਲੱਗਾ।
ਤੇ ਤੁਸੀਂ ਸੋ ਰਹੇ ਸੀ, ਕਿੰਨੇ ਤੋਂ ਕਿੰਨੇ ਤੋਂ ਤੁਹਾਡੀ ਡਿਊਟੀ ਹੈਗੀ ਹੈ?
ਮੇਰੀ ਆਪਣਾ 5 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ।
5 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ।
ਹਾਂਜੀ।
ਤੇ ਤੁਸੀਂ ਸੋ ਰਹੇ ਸੀ?
16 ਘੰਟੇ ਡਿਊਟੀ, 16 ਘੰਟੇ ਡਿਊਟੀ।
ਹਾਂਜੀ, 16 ਘੰਟੇ ਡਿਊਟੀ ਹੈ, ਤੁਸੀਂ ਸੋ ਰਹੇ ਸੀ। ਤੁਹਾਡੇ ਸਾਰੇ ਅਧਿਕਾਰੀ ਜਿੰਨੇ ਵੀ ਆ ਉਹ ਵੀ ਸੋ ਰਹੇ ਸੀ, ਨਾਲ ਤੁਹਾਡੇ ਲਾਈਨਮੈਨ ਸਾਹਿਬ ਵੀ ਸੋ ਰਹੇ ਸੀ।
ਜੇ ਸੁੱਤੇ ਨਹੀਂ, ਮਾੜਾ ਮੋਟਾ ਉਸ ਤਰ੍ਹਾਂ ਪਏ ਆ ਵੀ ਆਏ ਆ, ਅਜੇ ਟ੍ਰਿਪਿੰਗ ਦਿੱਤੀ ਆ, ਰਿਕਾਰਡ ਕੱਢ ਕੇ ਵੇਖੋ, ਇਹ ਟ੍ਰਿਪਿੰਗ ਦਿੱਤੀ ਆ
ਭਾਈ ਸਾਹਿਬ, ਅਸੀਂ ਅੱਧੇ ਘੰਟੇ ਤੋਂ,
ਸਿਕਿਉਰਿਟੀ ਗਾਰਡ
ਪੌਣੇ ਪੌਣੇ ਘੰਟੇ ਤੋਂ ਅਸੀਂ ਵੇਟ ਕਰ ਰਹੇ ਹਾਂ, ਤੁਹਾਡੀ ਆਵਾਜ਼ਾਂ ਮਾਰ ਰਹੇ ਹਾਂ।
ਉਹਦੇ ਉੱਤੇ। ਹਾਂ, ਅਸੀਂ ਦੇਖਿਆ।
ਸਾਡੇ ਕੋਲ ਸਾਰਾ ਰਿਕਾਰਡ ਹੈ ਜੀ। ਸਾਰਾ ਮੁਹੱਲਾ ਇੱਥੇ ਬਾਹਰ ਖੜਾ ਸੀ, ਉਹਦੇ ਵੀ ਵੀਡੀਓ ਹੋ ਗਈ ਹੈ।
ਹੂੰ ਹੂੰ।
ਤੇ ਤੁਸੀਂ ਸਾਰੇ ਸੋ ਰਹੇ ਸੀ, ਕੋਈ ਤੁਹਾਡਾ ਦਰਵਾਜ਼ੇ ਸਾਰੇ ਖੁੱਲੇ ਕੋਈ?
ਨਾ ਕੋਈ ਬੱਤੀ ਬੰਦ ਤੇ
ਸਿਕਿਉਰਿਟੀ ਗਾਰਡ
5 ਮਿੰਟ ਤੁਹਾਡੇ ਪਹਿਲਾਂ 5 ਮਿੰਟ ਵੀ ਨਹੀਂ
ਨਹੀਂ ਹੋਈ ਬਾਹਰ ਬਾਹਰ ਕੋਈ ਬੱਤੀ ਬੰਦ ਸੀ? ਕੋਈ ਕੰਪਲੇਂਟ ਵਾਲਾ ਕੋਈ ਆਇਆ ਨਾ?
ਭਾਈ
ਹੋਏ।
ਸਿਕਿਉਰਿਟੀ
ਸਾਹਿਬ, ਕਿੰਨੀ ਦੇਰ?
ਅਸੀਂ ਤੇ ਉਸੇ ਟਾਈਮ ਕਹਿੰਦੇ ਇੱਥੇ ਉਸੇ ਟਾਈਮ ਮਾੜੀ ਮੋਟੀ ਉਨੀ ਕੀ ਹੋਏ ਨਾ ਤੇ ਉਹ ਅਲਾਰਮ ਖੜਕ ਜਾਂਦਾ ਉਸੇ ਟਾਈਮ।
ਗਾਰਡ ਕਿੱਥੇ ਆ?
ਭਾਈ ਸਾਹਿਬ, ਉਨੀ ਕੀ ਹੋਵੇ ਫਿਰ ਤੁਸੀਂ ਆਵਾਜ਼ ਤੇ ਸੁਣੋ।
ਹਾਂ, ਤੇ ਅਸੀਂ ਜਿਹੜੇ ਜਾਗਣ ਦੇ ਯਾਰ, ਇੱਥੇ ਨਹੀਂ ਬੈਠਾ ਜਾਂਦਾ, ਇਸ ਕਰਕੇ ਬਾਹਰ ਬਹਿਣਾ ਪੈਂਦਾ ਥੋੜ੍ਹੀ।
ਤੁਸੀਂ ਦੇਖੋ, ਹਾਂ, ਬਾਹਰ ਬਹਿਣਾ ਪੈਂਦਾ।
ਤੁਹਾਡੇ ਬਾਹਰਲਾ
ਹੂੰ
ਤੁਹਾਡੇ ਸਿਕਿਉਰਿਟੀ ਗਾਰਡ ਤੇ ਹੈ ਨਾ,
ਪੱਖਾ ਉਹਦਾ ਹੀ ਚੱਲਦਾ ਪਿਆ
ਹੂੰ।
ਸਿਕਿਉਰਿਟੀ ਗਾਰਡ ਦਾ ਮਤਲਬ ਕੀ ਹੈ?
ਸਿਕਿਉਰਿਟੀ ਗਾਰਡ ਤੇ ਹੁਣ ਪ੍ਰਾਈਵੇਟ ਰੱਖੇ ਆ ਇਹਨਾਂ ਨੇ ਇਸ ਤਰ੍ਹਾਂ ਹੀ।
ਪ੍ਰਾਈਵੇਟ ਰੱਖੇ ਤੇ ਉਹ ਤੁਹਾਡਾ ਜ਼ੋਰ ਨਹੀਂ ਚੱਲਦਾ? ਪ੍ਰਾਈਵੇਟ ਰੱਖੇ ਤੇ ਤੁਹਾਡੇ ਮਹਿਕਮੇ ਨਹੀਂ ਹੈ।
ਇਹਦੇ ਬੰਦੇ ਚਾਹੀਦੇ ਨੇ, ਦੋ ਬੰਦੇ ਨੇ ਸਾਰੇ ਡਿਊਟੀ ਤੇ।
ਭਾਜੀ। ਬਾਹਰ ਕੋਈ ਤੁਹਾਡੇ ਮੈਂ ਕਮਰੇ ਦੇ ਵਿੱਚ ਕੋਈ ਵੀ ਨਹੀਂਗਾ, ਲਾਈਟ ਤੇ ਪੱਖਾ ਉਦਾਂ ਹੀ ਚੱਲਦਾ ਪਿਆ।
ਦੋ ਬੰਦੇ ਡਿਊਟੀ ਤੇ, ਇੱਕ ਮਿੰਟ,
ਇੱਥੇ ਵੀ ਤੁਸੀਂ ਮੌਜੂਦ ਹੈਗੇ ਆ, ਇੱਥੇ ਵੀ ਤੁਹਾਡੇ ਫਰੰਟ ਚੱਲਦਾ
ਬਾਹਰ ਕਮਰੇ ਖੁੱਲੇ ਆ ਉਹ ਸਾਹਮਣੇ।
ਕਿਹੜੇ ਕਮਰੇ ਪਰਲੇ ਚ
ਹਾਂਜੀ, ਉੱਥੇ ਕੋਈ ਵੀ ਨਹੀਂ ਗਾ, ਤੁਹਾਡੇ ਸਾਰੇ ਕਮਰੇ ਖੁੱਲੇ।
ਉੱਥੇ ਭਾਜੀ ਸਾਰੇ ਬੰਦੇ ਜਿਹੜੇ ਆ ਬਾਹਰ ਗਏ ਕਮੇਟਾ ਕਰਨ।
ਉਹ ਇਹਨਾਂ ਦੇ ਪਾਵਰਕੌਮ ਵਾਲਿਆਂ ਦੇ ਨੇ,
ਭਾਜੀ।
ਹਾਂਜੀ,
ਉਹ ਪਾਵਰਕੌਮ ਵਾਲਿਆਂ ਦੇ ਨੇ।
ਮੰਨਾ ਫੋਨ ਆਉਂਦਾ ਇੱਕ
ਫਾਲਤੂ ਲਾਈਟ ਨਹੀਂ ਬਲਦੀ ਤੁਹਾਡੀ?
ਬਾਹਰ ਦਾ ਜਿਹੜਾ ਕਮਰਾ ਇਹਨਾਂ ਪਾਵਰਕੌਮ ਵਾਲਿਆਂ ਦਾ।
ਕਿਹੜੀ
ਆ ਫਾਲਤੂ ਲਾਈਟ ਨਹੀਂ ਬਲਦੀ ਵੀ?
ਤੇ ਤੁਸੀਂ ਇੱਥੇ ਦੱਸੋ, ਤੁਹਾਡਾ ਮਹਿਕਮਾ ਸਾਰਾ ਸੋ ਰਿਹਾ, ਤੁਸੀਂ
ਉਹਦੇ ਨਹੀਂ, ਕਿਸੇ ਵੇਲੇ ਬੰਦ
ਸਾਰਾ ਅਸੀਂ ਟਰਾਂਸਮਿਸ਼ਨ ਹੈ।
ਦੋ ਬੰਦੇ ਹੀ, ਦੋ ਬੰਦੇ ਹੀ ਦੋਵੇਂ ਸੋ
ਕਰ ਜਾਂਦੇ ਆ ਕਿਸੇ ਵੇਲੇ।
ਕਦੋਂ ਕਰਦੇ ਉਹ ਬੰਦਾ ਚੱਲਦੀ ਵੀ ਅੱਗੇ ਉਹ ਪੱਖਾ ਉਦਾਂ ਹੀ ਚੱਲਦਾ।
ਰਹੇ ਆ ਤੇ ਤੀਜਾ ਤੁਹਾਡਾ ਸਿਕਿਉਰਿਟੀ ਗਾਰਡ ਸੋ ਰਿਹਾ।
ਤੇ ਸੁੱਤੇ ਤੇ ਨਹੀਂ ਕਹਿ ਸਕਦੇ ਆਪਾਂ, ਸਾਡਾ ਰਿਕਾਰਡ ਖੋਲ ਕੇ ਵੇਖੋ, ਇਹ ਤੇ
ਇਹ ਵੀ ਤੁਹਾਡਾ ਪੱਖਾ ਵੀ ਫਰਾਂਡਾ ਉੱਤੇ ਉਦਾਂ ਹੀ ਚੱਲਦਾ ਪਿਆ।
ਨਹੀਂ, ਤੁਹਾਡੇ
ਤਕਰੀਬਨ ਚੱਲੀ ਜਾਣ ਡਿਆ ਕੰਮ।
ਮੈਂ ਵੀ ਹੁਣ ਆ ਥੱਲੇ ਕਰਨ ਵਾਸਤੇ ਮੁੰਡੇ ਕੋਈ ਨਹੀਂ ਰਹੇ ਆ।
ਤਿੰਨੋਂ ਦੇ ਤਿੰਨੋਂ ਸਟਾਫ ਦੇ ਬੰਦੇ ਸੋ ਰਹੇ ਆ। ਐ ਤੇ ਤੁਹਾਡੇ ਸਟਾਫ ਦੇ ਜੇ ਤੁਸੀਂ ਸਿਕਿਉਰਿਟੀ ਗਾਰਡ ਤੁਸੀਂ ਰੱਖਿਆ, ਮਹਿਕਮੇ ਨੇ ਰੱਖਿਆ, ਇਹ ਸਰਕਾਰ ਵੱਲੋਂ ਤੇ ਹੈਗਾ ਨਹੀਂ ਹੈ।
ਹੂੰ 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 ਹੂੰ
ਜੇ ਮਹਿਕਮੇ ਨੇ ਰੱਖਿਆ, ਸੋ ਤੇ ਉਹ ਵੀ ਰਿਹਾ, ਤੁਸੀਂ ਤੁਹਾਡੀ ਮਿਲੀ ਭੁਗਤ ਨਾਲ ਸੋ ਰਿਹਾ।
ਹੂੰ।
ਉਹਨੂੰ ਤੇ ਹੋਸ਼ ਨਹੀਂ ਹੁੰਦੇ।
ਕੀ ਕਹਿਣਾ ਤੁਹਾਡਾ?
ਨਹੀਂ, ਅਸੀਂ ਕੀ ਕਹਿਣਾ ਉਹਨਾਂ ਨੇ,
ਰੋਜ਼ ਹੀ ਏਦਾਂ ਸੁਣਦੇ?
ਹੁਣ ਤੇ ਆ ਸਾਰੇ।
ਰੋਜ਼ ਹੀ ਸੁਣਦੇ ਕਿ ਹੁਣ
ਹੂੰ। ਕੋਈ ਸੁੱਤੇ ਵੇਖਿਆ ਵਾ ਅੱਜ ਤੱਕ? ਵੇਖਿਆ ਜੇ ਅਸੀਂ ਸੌਂਦੇ ਹੋਈਏ ਤੇ ਬਿਜਲੀ ਘਰ ਨਾ ਚੱਲੇ।
ਤੇ ਅੱਜ ਫੜੇ ਗਏ, ਅੱਜ ਵੇਖ ਲਿਆ, ਅੱਜ ਵੇਖਿਆ ਤੁਹਾਨੂੰ ਭਾਈ ਸਾਹਿਬ, ਅੱਜ ਵੇਖਿਆ ਤੁਹਾਨੂੰ ਸੁੱਤਿਆ?
ਨਹੀਂ, ਜੇ ਸੁੱਤੇ ਹੋਈਏ ਨਾ ਬਿਜਲੀ ਘਰ ਨਾ ਚੱਲੇ। ਕੀ ਸੁੱਤਾ?
ਹਾਂ, ਵੀਡੀਓ।
ਉਹ ਜਾਂਦੇ ਐਵੇਂ ਸੁੱਤਾ ਵਾ।
ਸੁੱਤੇ ਨਹੀਂ ਸੀ ਤੁਸੀਂ?
ਨਹੀਂ ਸੁੱਤਾ ਨਾ, ਜਾਗਣ ਦੇ।
ਜਾਗਣ ਦੇ ਸੀ।
ਮੈਂ ਆਪ ਟ੍ਰਿਪਿੰਗ ਦਿੱਤੀ ਆ, ਮੈਂ ਰਿਕਾਰਡ ਕੱਢ ਕੇ ਦਿਖਾ ਦਿੰਦਾ ਤੇ ਕਰਦੇ ਉਹ ਦਿਖਾ ਦੇ।
ਮੈਂ ਤੁਹਾਨੂੰ ਵੀਡੀਓ ਪੇਸ਼ ਕਰ ਦਿੰਦਾ, ਫੇਰ ਦਿਖਾ ਦਿੰਦਾ ਤੁਹਾਨੂੰ ਵੀਡੀਓ।
ਹੂੰ, ਦਿਖਾ ਦੇ, ਦਿਖਾ ਦੇ ਵੀ ਉਸ ਤਰ੍ਹਾਂ।
ਜਦੋਂ ਚੱਲੇਗੀ ਆਪੇ ਵੇਖ ਲੈਣਾ।
ਹਾਂ।
ਤੁਸੀਂ ਸੁੱਤੇ ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਤੁਸੀਂ ਸੁੱਤੇ ਨਹੀਂ, ਤੁਸੀਂ ਜਾਗਦੇ ਪਏ, ਤੁਸੀਂ ਆਪਣੀ ਡਿਊਟੀ ਤੇ ਕਾਇਮ ਸੀ।
ਹਾਂ, ਕਹਿ ਵੀ।
ਤੁਸੀਂ ਸੁੱਤੇ ਨਹੀਂ ਸੀ? ਨਹੀਂ ਸੁੱਤੇ ਸੀ।